ਪੱਤਰਕਾਰ ਆਏ ਆ, ਬਹਿ ਜਾਓ। ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜ਼ਬਰੀ ਜ਼ਮੀਨਾਂ ਤੇ ਕਬਜ਼ੇ ਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇੱਥੋਂ ਦਾ ਐਸਡੀਐਮ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੋਖੇ ਦੇ ਨਾਲ ਜ਼ਮੀਨਾਂ ਤੇ ਕਬਜ਼ਾ ਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜਬਰੀ ਜ਼ਮੀਨਾਂ ਤੇ ਕਬਜ਼ੇ ਕਰਨ ਵਾਲਾ
ਜਵਾਬ ਲਿਆ ਜਾਊਗਾ ਇੱਕ ਇੱਕ ਫੁੱਟ ਦਾ। ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਧੱਕੇਸ਼ਾਹੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸ੍ਰੀ ਹਰਗੋਬਿੰਦਪੁਰ ਸਾਹਿਬ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ! ਇਸ ਬੰਦੇ ਨੇ ਲਾਈ ਪੱਗ ਮੇਰੀ, ਇਸ ਬੰਦੇ ਨੇ, ਇਸ ਬੰਦੇ ਨੇ ਪੱਗ ਲਾਈ ਆ। ਆਹ ਵੇਖੋ, ਆਹ ਵੇਖੋ ਧੱਕਾ।
ਜੀ, ਪਿੰਡ ਮੇਰਾ ਖਾਨ ਮਲਕ।
ਤੇ ਅੱਜ ਨੰਗਲ ਝੋਰ 'ਚ ਕੀ ਵਾਕਿਆ ਹੋਇਆ?
ਹਾਂਜੀ, ਤੜਕਸਾਰ ਜੀ ਸਵੇਰੇ 5 ਵਜੇ ਹੀ ਫਸਲਾਂ ਤੇ ਕਬਜ਼ਾ, ਜ਼ਮੀਨ ਤੇ ਕਬਜ਼ਾ ਲੈਣ ਆਇਆ ਪ੍ਰਸ਼ਾਸਨ ਤੇ ਜਦੋਂ ਅਸੀਂ ਗਏ ਆ ਤੇ ਸਾਨੂੰ ਮਸ਼ੀਨਾਂ ਦੇ ਲਾਗੇ ਨਹੀਂ ਜਾਣ ਦਿੱਤਾ, ਸੜਕ ਦੇ ਵਿੱਚ ਹੀ ਬਹੁਤ ਜ਼ਿਆਦਾ ਕੁੱਟਿਆ, ਧੱਕੇ ਮਾਰੇ ਸਾਨੂੰ ਤੇ ਸੱਟਾਂ ਕਾਫੀ ਲੱਗੀਆਂ ਸਾਡੇ ਸਾਥੀਆਂ ਦੇ। ਮੇਰੇ ਵੀ ਆ ਅੰਗੂਠਾ ਪੱਟ ਗਿਆ, ਇੱਕ ਆ ਜਿਹੜੀ ਚੂਲਾ ਵਾ ਇਹ ਫ੍ਰੈਕਚਰ ਹੋਇਆ ਵਾ। ਬਹੁਤ ਜ਼ਿਆਦਾ ਅੰਨ੍ਹਾ ਤਸ਼ੱਦਦ ਕੀਤਾ ਭਗਵੰਤ ਮਾਨ ਦੀ ਸਰਕਾਰ ਨੇ ਜੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਕਿ ਬਿਨਾਂ ਪੈਸਿਆਂ ਤੋਂ ਜਿਹੜੇ ਕਬਜ਼ੇ ਨਾ ਕਰਨ, ਕਿਉਂਕਿ ਕਿਸਾਨਾਂ ਦੀ ਜ਼ਮੀਨ ਆ, ਜੇ ਜ਼ਮੀਨ ਲੈਣੀ ਹੈ ਤਾਂ ਪੈਸੇ ਦੇਣ ਪਹਿਲੋਂ, ਜੋ ਸਹੀ ਰਾਈਟ ਬਣਦਾ ਸਾਡਾ। ਇਸੇ ਗੱਲ 'ਤੇ ਅਸੀਂ ਗਏ ਵੀ ਪਹਿਲੋਂ ਪੈਸੇ ਪਾਓ ਖਾਤਿਆਂ 'ਚ ਤੇ ਫੇਰ ਜ਼ਮੀਨ ਲਓ, ਪਰ ਭਗਵੰਤ ਮਾਨ ਦੀ ਸਰਕਾਰ ਨੇ ਸੈਂਟਰ ਦੇ ਇਸ਼ਾਰੇ 'ਤੇ ਸਾਡੇ ਨਾਲ ਅੱਜ ਕਿਸਾਨਾਂ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਜੀ। ਸਾਡੇ 8 ਤੋਂ 10 ਬੰਦੇ ਫੱਟੜ ਹੋਏ ਆ ਜੀ, ਕਾਫੀ ਇੰਜਰੀਆਂ ਹੋਈਆਂ ਜੀ।
ਠੀਕ ਹੈ।
ਭਾਜੀ।
ਹਰਕ੍ਰਿਸ਼ਨ।
ਹਰਕ੍ਰਿਸ਼ਨ।
ਆਹ ਵੇਖੋ ਕਿੱਦਾਂ ਪੁਲਿਸ ਵੇਖੋ ਕਿੱਦਾਂ ਭਜਾਉਣ ਡਈ ਮਸ਼ੀਨਾਂ ਵੇਖੋ। ਇੱਧਰ ਵੇਖੋ, ਤੁਹਾਡੇ ਸਾਹਮਣੇ ਵੇਖੋ, ਆਹ ਵੇਖੋ।
ਹੋਰ ਵੀ ਕੰਮ ਜਾਣਾ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਡਟ ਕੇ ਖੜ੍ਹੀ ਆ। ਆਹ ਵੇਖੋ, ਤੁਹਾਡੇ ਸਾਹਮਣੇ ਕਾਫਲਾ ਆਉਣ ਡਿਆ, ਮਸ਼ੀਨਾਂ ਪੁਲਿਸ ਪ੍ਰਸ਼ਾਸਨ ਕੱਢਣ ਡਈ। ਆਹ ਵੇਖੋ, ਪੱਗਾਂ ਲਾਹਤੀਆਂ ਇਹਨਾਂ ਨੇ।
ਓ ਇੱਥੇ ਰੁਕ ਜਾਓ ਯਾਰ, ਸਾਰੇ ਸੜਕ ਤੇ ਚਲ ਜਾਓ ਇੱਥੇ। ਡਿਪਟੀ ਸਾਹਿਬ, ਗਲਤ ਕੀਤਾ ਜੇ ਅੱਜ ਤੁਸੀਂ। ਗਲਤ ਕੀਤਾ ਜੇ, ਤੁਹਾਡੇ ਤੇ ਆਉਣੀ ਜੇ ਹੁਣ।
ਇੰਨਾ
ਰੋਡ ਜਾਮ ਕਰੋ ਨਾਲੇ ਹੀ ਉਹ।
ਹਾਂਜੀ, ਹਾਂਜੀ।
ਰੱਖਣਗੇ ਭਲਾ।
ਡਿਪਟੀ ਸਾਹਿਬ, ਲੱਥੀਆਂ ਪੱਗਾਂ ਦਾ ਮੁੱਲ ਲੈਣਾ ਅਸੀਂ।
ਤੁਹਾਡੀ ਹਾਜ਼ਰੀ ਚ ਪੱਗਾਂ ਲੱਥੀਆਂ ਵਾ, ਕੀ ਕਰਿਓ ਤੁਸੀਂ?
ਜਾਂ ਤੇ ਜਾਂ ਬਹਾਦਰੀ ਆ ਤੇ ਜਾਂ ਇੱਕ ਥਾਂ ਦੇ ਦਿਓ ਵੀ ਉੱਥੇ ਆਉਣ ਲੱਗੇ ਆ। ਤੇ ਜੇ ਤੁਹਾਡਾ ਪੈਰ ਵੀ ਪੈਣ ਦਿੱਤਾ ਤਾਂ ਸਾਨੂੰ ਜਾਂਦੇ।
ਇੱਕ ਮਰਲੇ ਦਾ ਪੈਰ ਨਹੀਂ ਪੈਣ ਦੇਣਾ।
ਚੋਰ ਆਉਂਦੇ, ਚੋਰ। ਰਾਤ ਆਉਂਦੇ ਪੈਲੀ ਆਉਣ। ਇਹ ਚੋਰੀ ਦੀਆਂ ਖਰੀਦੀਆਂ ਸੀ। ਰਾਤ 2 ਵਜੇ ਪਿੰਡ ਦੱਖਿਆ ਆਣ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਭਾਈ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਿਹੜਾ ਅੱਜ ਤੜਕਸਾਰ ਲਗਭਗ 5 ਵਜੇ ਦੇ ਕਰੀਬ ਜੋ ਆ ਪੰਜਾਬ ਸਰਕਾਰ ਦਾ ਕੇਂਦਰ ਸਰਕਾਰ ਦੇ ਨਾਲ ਰਲ ਕੇ ਜਿਹੜਾ ਅੱਜ ਆ ਤੁਗਲਕੀ ਫਰਮਾਨਾਂ ਦੇ ਨਾਲ ਜਿਹੜਾ ਕਹਿਰ ਢਾਇਆ, ਉਹਦੇ ਵਿੱਚ ਆ ਸਾਡੇ ਯੋਧੇ ਜਿਹੜੇ ਆ, ਜਿਹੜੇ ਜ਼ਖਮੀ ਨੇ ਸਖਤ ਤਰੀਕੇ ਨਾਲ, ਬਹੁਤ ਜ਼ਿਆਦਾ ਸੱਟਾਂ ਨੇ। ਆ ਲੈ ਕੇ ਹੁਣ ਅਸੀਂ ਦਵਾਈ ਵਾਸਤੇ, ਦਵਾਈ ਦਾਰੂ ਦੇ ਲਈ ਲੈ ਕੇ ਤੁਰੇ ਆ। ਬਿਲਕੁਲ ਇਹ ਨੀਤੀ ਅੱਜ ਸਪਸ਼ਟ ਹੋ ਗਈ ਆ ਕਿ ਸੂਬਾ ਸਰਕਾਰ ਜਿਹੜੀ ਆ, ਉਹ ਕੇਂਦਰ ਸਰਕਾਰ ਦੀ ਵੱਡੀ ਭਾਈਵਾਲ ਆ, ਉਹਦੇ ਤੋਂ ਬਿਨਾਂ ਇਹਦਾ ਗੁਜ਼ਾਰਾ ਨਹੀਂ ਹੈਗਾ। ਔਰ ਜਿੰਨਾ ਤਸ਼ੱਦਦ ਪਿਛਲੇ ਦਿਨਾਂ 'ਚ ਜਾਂ ਅੱਜ ਜਿਹੜਾ ਆ, ਉਹ ਇੱਥੇ ਪੰਜਾਬ ਦੀ ਧਰਤੀ 'ਚ ਪੁੱਤਾਂ ਵਰਗੀਆਂ ਪਾਲੀਆਂ ਫਸਲਾਂ ਬਿਨਾਂ ਪੈਸੇ ਦੇਣ ਤੋਂ ਕਬਜ਼ਾ ਕਰਨ ਦੀ ਨੀਤੀ ਨਾਲ ਜਦੋਂ ਆਏ ਨੇ ਤੇ ਆ ਐਡਾ ਵੱਡਾ ਕਹਿਰ ਜਿਹੜਾ ਇੱਥੇ ਢਾਇਆ। ਬੱਚੀਆਂ, ਬੀਬੀਆਂ, ਬੱਚੇ ਤੇ ਸਾਡੇ ਵਲੰਟੀਅਰ ਸਾਹਿਬਾਨ ਸਾਰੇ ਲਗਭਗ ਵੱਡੀ ਪੱਧਰ ਦੇ ਵਿੱਚ ਜਿਹੜੇ ਨੇ ਉਹ ਜ਼ਖਮੀ ਨੇ ਤੇ ਬਹੁਤ ਜ਼ਿਆਦਾ ਅੱਤ ਦਰਜੇ ਦੀ ਜਿਹੜੀ ਕੁੱਟ ਮਾਰ ਆ ਜਿਹੜੀ ਉਹ ਅੱਜ ਇੱਥੇ ਪਿੰਡ ਭਰਥ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਕੀਤੀ ਗਈ ਆ।
ਆਹ ਵੇਖੋ। ਆਹ ਵੇਖੋ ਧੱਕਾ ਸ਼ਾਹੀ ਪੁਲਿਸ ਦੀ। ਜਵਾਬ ਲਿਆ ਜਾਊਗਾ ਇੱਕ ਇੱਕ ਫੁੱਟ ਦਾ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ੍ਰੀ ਹਰਗੋਬਿੰਦਪੁਰ ਸਾਹਿਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਇਸ ਬੰਦੇ ਨੇ ਲਾਈ ਪੱਗ ਮੇਰੀ, ਇਸ ਬੰਦੇ ਨੇ ਪੱਗ ਲਾਈ ਆ।
ਜੋ ਵੀ ਇਹਨਾਂ ਕੀਤਾ ਵਾ, ਇਹਨਾਂ ਨੂੰ ਭੁਗਤਣਾ ਪਊਗਾ, ਦੇਣਾ ਪਊਗਾ। ਬਹੁਤ ਵੱਡਾ ਜ਼ਬਰ ਕੀਤਾ, ਕੋਈ ਗੱਲ ਨਹੀਂ।
ਨਾਲ ਹੀ ਨਾ ਤੁਰੇ ਜਾਣਾ ਉਧਰ। ਹਾਂਜੀ, ਹਾਂਜੀ। ਕਿਸਾਨਾਂ ਨਾਲ ਫਿਰ ਧੱਕਾ ਕੀਤਾ ਗਿਆ ਨੰਗਲ ਝੋਰ ਪਿੰਡ 'ਚ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਸੁਰਿੰਦਰ ਸਿੰਘ ਚਤਾਲਾ, ਸੂਬਾ ਕੋਰ ਕਮੇਟੀ ਮੈਂਬਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। 24 ਤਰੀਕ ਨੂੰ ਵੀ ਬਹੁਤ ਵੱਡੇ ਪੱਧਰ ਤੇ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਿਸਾਨਾਂ ਦੀਆਂ ਜ਼ਮੀਨਾਂ ਦੇ ਉੱਤੇ ਬੁਲਡੋਜ਼ਰ ਫੇਰ ਕੇ ਪੂਰਾ ਧੱਕਾ ਕਰਕੇ ਤੇ ਜ਼ਮੀਨਾਂ ਬਰਬਾਦ ਕੀਤੀਆਂ ਗਈਆਂ, ਜਿਹਦੇ ਵਿੱਚ ਦੇ ਵਿੱਚੋਂ ਪ੍ਰਸ਼ਾਸਨ ਨਾਲ ਜਦੋਂ ਗੱਲ ਹੋਈ ਤੇ ਪ੍ਰਸ਼ਾਸਨ ਨੇ ਮੰਨਿਆ ਵੀ ਅਸੀਂ ਗਲਤ ਕੰਮ ਕੀਤਾ, ਕਿਉਂਕਿ ਇਹਦੇ ਅਸੀਂ ਪੈਸੇ ਨਹੀਂ ਦਿੱਤੇ ਤੇ ਇਹ ਕਰਕੇ ਅਸੀਂ ਜਬਰੀ ਕਬਜ਼ਾ ਇਹ ਤੇ ਅੱਜ ਕੀਤਾ। ਤੇ 1.5 ਲੱਖ ਰੁਪਈਆ ਇਹਨਾਂ ਨੇ ਉੱਧਰ ਮੁਆਵਜ਼ਾ ਭਰਿਆ ਸੀ ਨੰਗਲ ਝੌਰ ਭਰਥਾਂ ਵਾਲੀ ਬੀਬੀ ਨੂੰ 1.5 ਲੱਖ ਰੁਪਈਆ ਉਹਨਾਂ ਭਰਿਆ ਸੀ। ਅੱਜ ਫੇਰ, ਕਿਉਂਕਿ ਇਸ ਤੋਂ ਪਹਿਲਾਂ ਕਈ ਵਾਰ ਜ਼ਿਲ੍ਹਾ ਪ੍ਰਸ਼ਾਸਨ ਡੀਸੀ ਦੇ ਨਾਲ, ਡੀਆਈਜੀ ਅੰਮ੍ਰਿਤਸਰ ਦੇ ਨਾਲ, ਐਸਐਸਪੀ ਗੁਰਦਾਸਪੁਰ, ਐਸਐਸਪੀ ਬਟਾਲੇ ਦੇ ਨਾਲ ਬਹਿ ਕੇ ਸਾਡੀਆਂ ਕਈ ਵਾਰ ਮੀਟਿੰਗਾਂ ਲੱਗ ਚੁੱਕੀਆਂ ਤੇ ਇਹ ਗੱਲ ਪਾਸ ਹੋਈ ਆ ਵੀ ਜਿੰਨਾ ਚਿਰ ਜਿੱਥੇ ਅਸੀਂ ਮੁਆਵਜ਼ਾ ਨਹੀਂ ਦਿੱਤਾ, ਉਸ ਜ਼ਮੀਨ ਦੇ ਵਿੱਚ ਬਿਲਕੁਲ ਅਸੀਂ ਕਬਜ਼ਾ ਨਹੀਂ ਕਰਾਂਗੇ। ਅੱਜ ਫੇਰ ਇਹਨਾਂ ਨੇ ਇਹ ਨੰਗਲ ਝੌਰ ਦੇ ਵਿੱਚ, ਭਰਥਾਂ ਦੇ ਵਿੱਚ ਜਿਹੜੀ ਜ਼ਮੀਨ ਦਾ ਕੋਈ ਦੁੱਕਾ ਨਹੀਂ ਦਿੱਤਾ, 1 ਰੁਪਈਆ ਵੀ ਨਹੀਂ ਦਿੱਤਾ ਕਿਸਾਨ ਨੂੰ, ਉਹਨਾਂ ਦੇ ਵਿੱਚ ਕਬਜ਼ਾ ਕਰਕੇ ਤੇ ਉਹਨਾਂ ਜ਼ਮੀਨਾਂ ਦੇ ਉੱਤੇ ਬੁਲਡੋਜ਼ਰ ਫੇਰੇ ਗਏ ਆ। ਨਾਲ ਭਗਵੰਤ ਮਾਨ ਸਰਕਾਰ ਦੀ ਜਿਹੜੀ ਪੁਲਿਸ ਆ, ਜ਼ਿਲ੍ਹਾ ਪ੍ਰਸ਼ਾਸਨ ਆ, ਉਹਨਾਂ ਨੇ ਰੱਜ ਕੇ ਜ਼ਬਰ ਜਿਹੜਾ ਕਿਸਾਨਾਂ ਦੇ ਉੱਤੇ ਕੀਤਾ, ਡਾਂਗ ਸੋਟਾ ਕੀਤਾ। ਡਾਂਗ ਸੋਟਾ ਕਰਕੇ ਗੰਭੀਰ ਸਾਡੇ ਕਿਸਾਨ ਜਿਹੜੇ ਸੱਤ ਕਿਸਾਨ ਜਿਹੜੇ ਫੱਟੜ ਹੋਏ ਆ ਤੇ ਹਰਚੋਵਾਲ ਹਸਪੀਟਲ ਦੇ ਵਿੱਚ ਅਸੀਂ ਦਾਖਲ ਕਰਾਇਆ। ਉਹ ਕਿਸਾਨ ਪਰਮਿੰਦਰ ਸਿੰਘ ਚੀਮਾ ਖੁੱਡੀ ਤੋਂ ਆ, ਅਜੈਬ ਸਿੰਘ ਚੀਮਾ ਖੁੱਡੀ ਤੋਂ ਆ, ਗੁਰਮੁਖ ਸਿੰਘ ਖਾਨ ਮਲਕ ਤੋਂ ਆ, ਹਰਜੀਤ ਸਿੰਘ ਲੀਲ ਕਲਾਂ ਤੋਂ ਆ ਤੇ ਜੀਤ ਸਿੰਘ ਭਰਥਾਂ ਤੋਂ ਆ, ਨਿਸ਼ਾਨ ਸਿੰਘ ਭਿੱਟੇਵਿੰਡ ਤੋਂ ਆ ਤੇ ਇਸੇ ਤਰ੍ਹਾਂ ਅਜੀਤ ਸਿੰਘ ਤਰਲੋਕ ਸਿੰਘ ਭਿੱਟੇਵਿੰਡ ਤੋਂ ਆ। ਇਹ ਗੰਭੀਰ ਜ਼ਖਮੀ ਆ ਹਸਪਤਾਲ ਦੇ।
ਦਸਤਾਰਾਂ ਵੀ ਕਿਸਾਨਾਂ ਦੀਆਂ ਲੱਥੀਆਂ ਨੇ, ਉਹਦੇ ਬਾਰੇ ਕੀ?
ਬਿਲਕੁਲ ਬੁਰੀ ਤਰ੍ਹਾਂ। ਉਸ ਸਮੇਂ ਜਦੋਂ ਇਹ ਮੇਲਿਆਂ ਦੇ ਤਿਉਹਾਰ ਚੱਲਦੇ ਆ, ਅਨੰਦਪੁਰ ਸਾਹਿਬ ਦਾ ਮੇਲਾ ਚੱਲਦਾ ਤੇ ਸੰਗਤਾਂ ਜਿਹੜੀਆਂ ਨਤਮਸਤਕ ਹੋਣ ਵਾਸਤੇ ਅਨੰਦਪੁਰ ਸਾਹਿਬ ਦੇ ਮੇਲੇ ਨੂੰ ਜਾ ਰਹੀਆਂ, ਉਸ ਸਮੇਂ ਤੇ ਕਿਸਾਨਾਂ ਦੀਆਂ ਦਸਤਾਰਾਂ ਲਾਹੀਆਂ ਜਾ ਰਹੀਆਂ। ਤੇ ਹੁਣ ਕਿਸਾਨ ਲਗਭਗ ਕੋਈ ਡੇਢ ਘੰਟਾ ਹੋ ਗਿਆ ਹਸਪੀਟਲ ਦੇ ਵਿੱਚ ਬੈੱਡਾਂ ਦੇ ਉੱਤੇ ਪਏ, ਅਜੇ ਤੱਕ ਕੋਈ ਇਹਨਾਂ ਦਾ ਜੇਰੇ ਇਲਾਜ ਵਾਸਤੇ ਕੋਈ ਵੀ ਡਾਕਟਰ ਜਿਹਦੀ ਇੱਥੇ ਜ਼ਿੰਮੇਵਾਰੀ ਆ ਜਾਂ ਕੋਈ ਐਕਸਰੇ ਕਰਾਉਣ ਵਾਲੀ ਗੱਲ ਆ, ਉਹ ਅਜੇ ਤੱਕ ਸਾਡੇ ਕੋਲ ਇਹ ਨਹੀਂ ਪਹੁੰਚੇ। ਇਹਦਾ ਮਤਲਬ ਆ ਵੀ ਇਹ ਵੀ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਇਹ ਸਾਰਾ ਕੁਝ ਜ਼ਿੰਮੇਵਾਰ ਆ। ਤੇ ਅਸੀਂ ਕਹਿਣਾ ਚਾਹੁੰਦੇ ਭਗਵੰਤ ਮਾਨ ਦੀ ਸਰਕਾਰ ਨੂੰ ਵੀ ਇਹ ਕੇਂਦਰ ਦੇ ਇਸ਼ਾਰਿਆਂ ਤੇ ਜਿਹੜਾ ਕਿਸਾਨਾਂ ਦੀਆਂ ਜ਼ਮੀਨਾਂ ਜਬਰੀ ਤੁਸੀਂ ਐਕਵਾਇਰ ਕਰਕੇ ਜ਼ਬਰ ਕਰ ਰਹੇ ਜੇ, ਇਹਦਾ ਮੁਆਵਜ਼ਾ ਤੁਹਾਨੂੰ ਭੁਗਤਣਾ ਪਊਗਾ। ਅੱਜ ਅਸੀਂ ਆਪਣੀ ਸੂਬਾ ਕਮੇਟੀ ਦੀ ਫੌਰੀ ਮੀਟਿੰਗ ਸੱਦ ਕੇ ਅਗਲਾ ਐਕਸ਼ਨ ਉਲੀਕਾਂਗੇ ਤੇ ਉਹ ਐਕਸ਼ਨ ਜਿਹੜਾ ਪੰਜਾਬ ਸਰਕਾਰ ਦੇ ਪੈਰਾਂ ਥੱਲੇ ਅੱਗ ਮਚਾਉਣ ਵਾਲਾ ਐਕਸ਼ਨ ਹੋਊਗਾ ਜੀ।
ਬਲ ਜਿਹੜਾ ਉਹਨੂੰ ਹੋ ਜਾਂਦਾ ਸੀ ਤੇ ਡੀਐਸਪੀ ਅੱਗੇ ਹੁੰਦਾ ਸੀ ਹਰ ਵੇਲੇ। ਅੱਜ ਜਿੰਨਾ ਵੀ ਸਭ ਕੁਝ ਹੋਇਆ, ਉਹ ਡੀਐਸਪੀ ਸਾਹਿਬ ਨੇ ਆਪ ਅਗਵਾਈ ਕਰਕੇ ਤੇ ਲਗਾਤਾਰ ਅਸੀਂ ਡੀਐਸਪੀ ਦੇ ਨਾਲ ਵੀ ਵਿਰੋਧ ਜਿਹੜਾ ਕਰਦੇ ਰਹੇ ਹਾਂ। ਫਿਰ ਐਸਡੀਐਮ ਵਿੱਚ ਆਉਂਦਾ ਰਿਹਾ। ਮਤਲਬ ਜਿਨ੍ਹਾਂ ਕੋਲੋਂ ਤੁਸੀਂ ਇਨਸਾਫ ਚਾਹੁੰਦੇ ਜੋ ਵੀ ਸਾਨੂੰ ਡੀਐਸਪੀ।
ਜੀ।
ਤੇ ਨਾਮ ਕੀ ਜੀ?
ਮੇਰਾ ਨਾਮ ਕਰਨਦੀਪ ਹੈ ਜੀ।
ਤੇ ਕੀ ਤੁਹਾਡੀ ਅੱਜ ਜੋ ਮਸਲਾ ਬਣਿਆ ਪੈਲੀ ਦਾ, ਕੀ ਬਣਿਆ?
ਸਾਡਾ ਜੀ ਇਹਨਾਂ ਨੇ ਨਜਾਇਜ਼ ਧੱਕਾ ਕਰਨ ਡਏ ਆ ਜੀ ਸਾਡੇ ਨਾਲ।
ਜੀ।
ਤੇ ਸਾਡੀ ਮਾਤਾ ਨੂੰ ਧੱਕੇ ਮਾਰੇ ਗਏ ਆ ਜੀ।
ਜੀ।
ਡਿਪਟੀ ਸ੍ਰੀ ਹਰਗੋਬਿੰਦਪੁਰ ਤੇ ਐਸਡੀਐਮ ਬਟਾਲਾ।
ਜੀ। ਜੀ।
ਇਹਨਾਂ ਨੇ ਆ ਕੇ ਜੀ ਨਜਾਇਜ਼ ਕਬਜ਼ਾ ਕੀਤਾ ਸਾਡੇ ਨਾਲ। ਸਾਡੀ ਮਾਤਾ ਨੂੰ ਧੱਕੇ ਮਾਰੇ ਆ ਜੀ, ਮਾਤਾ ਦੀ ਲੱਤ ਟੁੱਟੀ ਆ ਜੀ।
ਜੀ।
ਠੀਕ ਹੈ ਜੀ, ਮਾਤਾ ਦੇ ਨਾਲ ਇਹਨਾਂ ਨੇ ਬਹੁਤ ਜ਼ਿਆਦਾ ਕੀਤਾ ਜੀ। ਆਹ ਦੇਖੋ ਜੀ, ਮੇਰੇ ਵੀ ਕੱਪੜੇ ਇਹਨਾਂ ਨੇ ਕਿੱਦਾਂ ਦੇ ਕੀਤੇ ਆ ਜੀ। ਮੋਬਾਈਲ ਭਾਜੀ ਮੇਰਾ ਇਹਨਾਂ ਨੇ ਚੁੱਕ ਕੇ ਮਾਰਿਆ ਜੀ। ਆਹ ਵੇਖੋ ਜੀ, ਮੇਰਾ ਮੋਬਾਈਲ ਫੋਨ ਵੀ ਟੁੱਟਾ ਹੋਇਆ ਜੀ। ਠੀਕ ਹੈ ਜੀ, ਮੈਂ ਵੀਡੀਓ ਬਣਾਉਂਦਾ ਸੀ, ਮੈਂ ਇਹ ਕਿਹਾ ਜੀ ਅਸੀਂ ਇਹ ਪ੍ਰਸ਼ਾਸਨ ਨੂੰ ਵੀ ਅਸੀਂ ਅਜੇ ਤੱਕ ਪੈਸਾ ਨਹੀਂ ਜੇ ਕੋਈ ਵੀ ਲਿਆ, ਤੇ ਪਰ ਉਹ ਕਹਿੰਦੇ ਆ ਵੀ ਨਹੀਂ, ਅਸੀਂ ਧੱਕੇ ਨਾਲ ਨਜਾਇਜ਼ ਕਬਜ਼ਾ ਕਰਨਾ ਜੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਆ ਜੀ, ਸਾਨੂੰ ਜੋ ਸਾਡਾ ਮੁਆਵਜ਼ਾ ਸਾਨੂੰ ਸਾਡਾ ਦਿੱਤਾ ਜਾਵੇ ਜੀ।
1 ਕਰੋੜ ਰੁਪਈਆ।
1 ਕਰੋੜ ਰੁਪਈਆ। ਅਸੀਂ ਓਨਾ ਤੱਕ ਮਰ ਜਾਵਾਂਗੇ ਜੀ, ਅਸੀਂ ਜ਼ਮੀਨ ਨਹੀਂ ਜੀ ਛੱਡਣੀ।
ਕੀ ਨਾਮ ਤੇ ਕਿਹੜਾ ਪਿੰਡ ਜੀ?
ਮੇਰਾ ਨਾਮ ਸੂਬਾ ਸਿੰਘ ਆ ਜੀ, ਪਿੰਡ ਮੇਰਾ ਭਰਥ ਆ ਜੀ।
ਜੀ।
ਅੱਜ ਸਵੇਰੇ 4 ਵਜੇ ਪ੍ਰਸ਼ਾਸਨ ਵੱਡੀ ਪੱਧਰ ਤੇ ਆਣ ਕੇ ਜ਼ਬਰਦਸਤੀ ਸਾਡੀਆਂ ਕਣਕਾਂ ਵਾਹੀਆਂ ਤੇ ਜਿਹੜਾ ਡਿਪਟੀ ਹਰਕ੍ਰਿਸ਼ਨ ਹੈ, ਇਹਨੇ ਚੰਗਾ ਮੰਦਾ ਵੀ ਸਾਨੂੰ ਬੋਲਿਆ ਵਾ ਤੇ ਕੁੱਟਮਾਰ ਵੀ ਸਾਡੇ ਨਾਲ ਕੀਤੀ ਇਹਨੇ। ਹਾਂ, ਤੇ ਸਾਡੀ ਕੋਈ ਅਸੀਂ ਕੋਈ ਪੈਸਾ ਨਹੀਂ ਲਿਆ।
ਕਰਦੇ ਹੋ?
ਸਾਡੇ ਨਾਲ ਦੀ ਕਮਿਟਮੈਂਟ ਹੋਈ ਸੀ ਵੀ ਜਿਨ੍ਹਾਂ ਦੀਆਂ ਪੈਲੀਆਂ ਅਸੀਂ ਉਹਨਾਂ ਦੀ 'ਚ ਕਬਜ਼ਾ ਲੈਣਾ ਜਿਨ੍ਹਾਂ ਨੇ ਪੈਸੇ ਲਏ ਆ। ਤੇ ਹੁਣ ਇਹ ਮਤਲਬ ਧੋਖੇ ਨਾਲ ਸਵੇਰੇ ਸਾਡੀ ਇਹਨਾਂ ਤੂੰ ਤੂੰ ਮੈਂ ਮੈਂ ਵੀ ਸਾਡਾ ਦਿਖਾਓ ਕਿੱਥੇ ਪੈਸੇ ਲਏ ਅਸੀਂ, ਪਰ ਨਹੀਂ, ਉਹ ਚੰਗਾ ਮੰਦਾ ਵੀ ਸਾਨੂੰ ਬੋਲਿਆ, ਖਿੱਚ ਧੂਹ ਵੀ ਸਾਡੀ ਕੀਤੀ ਆ ਉਹਨਾਂ ਜੀ।
ਕੀ ਤੁਹਾਨੂੰ ਉਹਨਾਂ ਨੇ ਆਉਣ ਤੋਂ ਪਹਿਲੇ ਅਗਾਹ ਕੀਤਾ ਸੀਗਾ ਕਿ ਅੱਜ ਅਸੀਂ ਮਤਲਬ ਅਕਵਾਇਰ ਕਰ ਰਹੇ ਹਾਂ ਤੁਹਾਡੀ ਜ਼ਮੀਨ?
ਨਹੀਂ, ਬਿਲਕੁਲ ਸਾਨੂੰ ਨਹੀਂ ਕੀਤਾ, ਮਨੇਰੇ ਆਏ ਆ ਜੀ। ਹਾਂ।
ਤੇ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ, ਜੋ ਸਾਡੇ ਨਾਲ ਡੀਸੀ ਸਾਹਿਬ ਨੇ ਪਹਿਲਾਂ ਗੁਰਦਾਸਪੁਰ ਰੇਲਵੇ ਸਟੇਸ਼ਨ ਤੇ ਕੀਤਾ ਸੀਗਾ, ਮੰਗ ਉਹਨਾਂ ਸਾਡੇ ਕਮਿਟਮੈਂਟ ਹੋਈ ਸੀ ਕਿ 1,18,000 ਰੁਪਈਆ ਸਾਰੇ ਜ਼ਿਲ੍ਹੇ ਨੂੰ ਅਸੀਂ ਦੇਵਾਂਗੇ, 1 ਕਰੋੜ 18 ਲੱਖ। ਜੇ ਉਹ ਸਾਨੂੰ ਦੇ ਦਿੰਦੇ ਤਾਂ ਅਸੀਂ ਕਬਜ਼ਾ ਦੇਣ ਨੂੰ ਤਿਆਰ ਹਾਂ, ਤੇ ਜੇ ਉਹ ਆਂਦੇ ਵੀ ਇੱਦਾਂ 38 ਲੱਖ ਨਾਲ, ਅਸੀਂ ਬਿਲਕੁਲ ਕਬਜ਼ਾ ਦੇਣ ਨੂੰ ਤਿਆਰ ਨਹੀਂ। ਮਰ ਤੇ ਜਾਵਾਂਗੇ ਪਰ ਕਬਜ਼ਾ ਨਹੀਂ ਦੇਵਾਂਗੇ।
ਪ੍ਰਸ਼ਾਸਨ ਵੱਲੋਂ ਕੀ ਕਹਿਣਾ ਚਾਹੁੰਦੇ?
ਇਹ ਜੀ ਮੈਂ ਜ਼ੋਨ ਪ੍ਰਧਾਨ ਬਾਬਾ ਰਾਮ ਥੰਮਣ, ਸੂਬੇਦਾਰ ਰਛਪਾਲ ਸਿੰਘ, ਪਿੰਡ ਭਰਥ ਬੋਲ ਰਿਹਾ ਜੀ। ਅੱਜ ਸਵੇਰੇ 4 ਵਜੇ ਪਿੰਡ ਭਰਥ ਤੇ ਨੰਗਲ ਝੌਰ ਦੀ ਜ਼ਮੀਨ ਤੇ ਪ੍ਰਸ਼ਾਸਨ ਵੱਡੀ ਤਾਕਤ ਲੈ ਕੇ ਜਿਹੜਾ ਉਹ ਕਬਜ਼ਾ ਲੈਣ ਲਈ ਆਇਆ, ਜਿਹਦੇ ਵਿੱਚ ਕਿਸਾਨਾਂ ਨੇ ਉਹਦਾ ਵਿਰੋਧ ਕੀਤਾ ਤੇ ਪ੍ਰਸ਼ਾਸਨ ਨੇ ਹਰ ਇੱਕ ਬਲ ਵਰਤ ਕੇ ਡਾਂਗਾਂ ਦੇ ਨਾਲ ਬੰਦਿਆਂ ਦੀਆਂ ਪੱਗਾਂ ਲਾਹ ਕੇ ਉਹਨਾਂ ਦੀ ਧੂਹ ਘਸੀਟ ਕਰਕੇ ਜਿਹੜਾ ਆਪਣਾ ਡੋਜ਼ਰ ਆ, ਗ੍ਰੇਡਰ ਆ, ਉਹਨੂੰ ਉਹ ਚਲਾਉਂਦੇ ਰਹੇ ਆ। ਜਿਨ੍ਹਾਂ ਕਿਸਾਨਾਂ ਨੇ ਪੈਸੇ ਵੀ ਨਹੀਂ ਲਏ, ਉਹਨਾਂ ਦੀ ਵੀ ਖਿੱਚ ਧੂਹ ਕੀਤੀ ਤੇ ਉਹਨਾਂ ਦੀ ਜ਼ਮੀਨ ਤੇ ਜਿਹੜਾ ਉਹਨਾਂ ਨੇ ਡੋਜ਼ਰ ਜਿਹੜਾ ਉਹ ਚਲਾਇਆ ਹੈ ਤੇ ਸਾਰੀ ਕਣਕ ਜਿਹੜੀ ਆ ਬਰਬਾਦ ਕੀਤੀ ਹੈ, ਕਿਸਾਨਾਂ ਦੇ ਵਿਰੋਧ ਕਰਨ ਦੇ ਬਾਵਜੂਦ ਵੀ। ਇਸ ਕਰਕੇ ਜਿਹੜਾ ਪ੍ਰਸ਼ਾਸਨ ਆ, ਅਸੀਂ ਇਹਦੀ ਬੇਇਨਸਾਫੀ ਦੇ ਖਿਲਾਫ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਸਾਡਾ ਜਿਹੜਾ ਉੱਪਰ ਡੀਸੀ ਸਾਹਿਬ ਹੈ, ਸਾਡੀ ਸਰਕਾਰ ਆ, ਉਹ ਇਸ ਤਰ੍ਹਾਂ ਜੇ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰੂਗੀ ਤੇ ਫਿਰ ਇੱਕ ਦਿਨ ਇੱਥੇ ਜਿਹੜੀ ਆ ਉਹ ਲਹੂ ਡੋਲ੍ਹਵੀਂ ਜਿਹੜੀ ਆ ਲੜਾਈ ਹੋਊਗੀ। ਅਸੀਂ ਵਿਕਾਸ ਦੇ ਖਿਲਾਫ ਨਹੀਂ, ਪਰ ਜਿੰਨਾ ਚਿਰ ਕਿਸਾਨ ਨੂੰ ਵਿਸ਼ਵਾਸ 'ਚ ਲੈ ਕੇ ਉਹਦੀ ਪੈਲੀ ਦਾ ਯੋਗ ਮੁਆਵਜ਼ਾ ਨਹੀਂ ਦਿੱਤਾ ਜਾਂਦਾ, ਇਹੋ ਜਿਹੇ ਵਿਕਾਸ ਦੀ ਸਾਨੂੰ ਲੋੜ ਨਹੀਂ ਹੈ।
ਅਗਲੀ ਰਣਨੀਤੀ ਕੀ ਰਹੂਗੀ ਸਾਡੇ ਕਿਸਾਨਾਂ ਦੀ?
ਸਾਡੀ ਅਗਲੀ ਰਣਨੀਤੀ ਆ, ਸਾਡਾ ਵੱਡੇ ਤੌਰ ਤੇ ਸਾਡਾ ਜ਼ਿਲ੍ਹਾ ਜਿਹੜਾ ਇਕੱਠਾ ਹੋ ਗਿਆ ਹੈ। ਜਿੰਨਾ ਚਿਰ ਇਹਦਾ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇੱਥੇ ਪੱਕਾ ਮੋਰਚਾ ਲਾਵਾਂਗੇ। ਜਿਹੜਾ ਪ੍ਰਸ਼ਾਸਨ ਚੋਰਾਂ ਵਾਂਗੂ ਆਉਂਦਾ ਹੈ ਤੇ ਅਸੀਂ ਵੀ ਆਪਣੀ ਤਿਆਰੀ ਜਿਹੜੀ ਆ ਉਹ ਲਗਾਤਾਰ ਜਾਰੀ ਰੱਖਾਂਗੇ ਜੀ।
ਪੈਸੇ ਨਹੀਂ ਲਏ ਤੇ ਉਹਨੂੰ ਮਾਰਿਆ ਕੁੱਟਿਆ ਵੀ ਗਿਆ, ਉਹਦੀ ਕਣਕ ਉਜਾੜੀ ਗਈ ਆ। ਸੂਬਾ ਸਿੰਘ ਆ ਭਰਥ ਦਾ, ਪਿੰਡ ਭਰਥ, ਸੂਬਾ ਸਿੰਘ, ਉਹਦੀ ਪੈਲੀ ਸਤਬੀਰ ਸਿੰਘ ਤੇ ਜਗਦੀਪ ਸਿੰਘ, ਇਹ ਕਿਸਾਨ ਆ ਜਿਨ੍ਹਾਂ ਨੇ ਪੈਸੇ ਵੀ ਨਹੀਂ ਲਏ ਤੇ ਉਹਨਾਂ ਨੂੰ ਮਾਰਿਆ ਕੁੱਟਿਆ ਗਿਆ, ਪੈਲੀ ਜਾਣ ਤੋਂ ਰੋਕਿਆ ਗਿਆ, ਉਹਨਾਂ ਦੀ ਜਿਹੜੀ ਕਣਕ ਉਜਾੜੀ ਗਈ, ਬਰਬਾਦ ਕੀਤੀ ਗਈ ਹੈ।
ਸਤਬੀਰ ਸਿੰਘ, ਜਗਦੀਪ ਸਿੰਘ ਸੁਰਿੰਦਰ ਕੌਰ ਵੀ ਆ, ਉਹਨੇ ਵੀ ਨਹੀਂ ਲਏ ਪੈਸੇ।
ਠੀਕ ਹੈ।
ਹਾਂਜੀ, ਕੋਈ ਨਹੀਂ, ਠੀਕ ਆ, ਰਹਿਣ ਦਿਓ, ਕੋਈ ਨਹੀਂ।
ਅੱਜ ਦੀ ਪੁਲਿਸ ਕਾਰਵਾਈ ਵਿੱਚ ਜਿਹੜੇ ਕਿਸਾਨਾਂ ਦੀਆਂ ਪੱਗਾਂ ਲੱਥੀਆਂ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਜਿਹੜੀ ਪ੍ਰਸ਼ਾਸਨ ਆ, ਇਹ ਚੋਰਾਂ ਵਾਂਗੂ ਆਉਂਦਾ, ਅਸੀਂ ਤੇ ਕਹਾਂਗੇ ਡਾਕਾ ਮਾਰਨ ਆਉਂਦਾ ਆ। ਇਹ ਤੜਕੇ 4 ਵਜੇ ਕਿਸਾਨਾਂ ਦੀਆਂ ਜਿਹੜੀਆਂ ਕਣਕਾਂ ਬਿਲਕੁਲ ਨਿਸਰ ਚੁੱਕੀਆਂ, ਉਹਦੇ ਜਦੋਂ ਹੈਡਰੇ ਵਾੜੇ, ਜੇਸੀਬੀਆਂ ਵਾੜੀਆਂ ਤੇ ਜੇ ਕਿਸਾਨਾਂ ਨੇ ਵਿਰੋਧ ਕੀਤਾ ਤੇ 8-7 ਜਿਹੜੇ ਕਿਸਾਨ ਆ ਹਸਪਤਾਲ ਦਾਖਲ ਆ, ਕਰਾਉਣ ਗਏ ਹੋਏ ਆ, ਪੱਗਾਂ ਲੱਥੀਆਂ, ਸੱਟਾਂ ਲੱਗੀਆਂ ਆ। ਇੱਥੇ ਬੈਠੇ ਤੁਹਾਡੇ ਸਾਹਮਣੇ ਕੱਪੜੇ ਲਿਬੜੇ ਪਏ ਉਹਨਾਂ ਦੇ। ਇਹ ਕਿਹੜਾ ਤਰੀਕਾ ਹੈ ਜ਼ਮੀਨਾਂ ਐਕਵਾਇਰ ਕਰਨ ਦਾ? ਸਾਡੀ ਸਮਝੋਂ ਬਾਹਰ ਦੀ ਗੱਲ ਆ। ਜੇ ਇਹਨਾਂ ਨੇ ਕੋਈ ਕਾਰਵਾਈ ਕਰਨੀ ਆ, ਜੇ ਇਹਨਾਂ ਨੇ ਮਿੱਟੀ ਪਾਉਣੀ ਆ ਤੇ ਉਹ ਛਕਾਲੇ ਲਾਗੇ, ਚੀਮਾ ਸਕੂਲ ਦੇ ਲਾਗੇ ਕਿੰਨਾ ਥਾਂ ਵਿਹਲਾ ਪਿਆ, ਲੋਕਾਂ ਨੇ ਛੱਡਿਆ ਹੋਇਆ ਆ, ਉਹਦੇ ਤੇ ਜਾ ਕੇ ਮਿੱਟੀ ਪਾਉਣ, ਉਹਨੂੰ ਮੁਕੰਮਲ ਕਰ ਲੈਣ। ਸਿਰਫ ਵੈਰ ਭਾਵਨਾ ਵਰਗਾ ਹੀ ਕੰਮ ਲੱਗਦਾ ਵੀ ਇਹਨਾਂ ਦੀਆਂ ਫਸਲਾਂ ਜ਼ਰੂਰ।
ਕੀਤੀ ਗਈ ਹੈ, ਕੀ ਕਾਰਨ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਭਜਨ ਸਿੰਘ ਬੇਨਤੀ ਕਰ ਰਿਹਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਅੱਜ ਜਿਹੜੀ ਇਹ ਕਾਰਵਾਈ ਭਰਤ ਤੇ ਨੰਗਲ ਝੌਰ ਪਿੰਡ ਦੇ ਵਿੱਚ ਕੀਤੀ ਗਈ, ਬਹੁਤ ਹੀ ਨਿੰਦਣਯੋਗ ਕਾਰਵਾਈ ਜਿਹੜੀ ਆ ਉਹ ਸਰਕਾਰ ਦੀ ਸਾਹਮਣੇ ਆਈ ਆ, ਜਿੱਥੇ ਬਟਾਲਾ ਦਾ ਐਸਡੀਐਮ ਤੇ ਡਿਪਟੀ ਸ਼੍ਰੀ ਹਰਗੋਬਿੰਦਪੁਰ ਜਿਹੜਾ ਵਾ, ਉਹਨਾਂ ਨੇ ਰਲ ਕੇ ਜਿਹੜਾ ਆਪਰੇਸ਼ਨ ਕੀਤਾ, ਕਿਸਾਨਾਂ ਨੂੰ ਬਿਨਾਂ ਪੈਸੇ ਦਿੱਤਿਆਂ ਜਿਹੜਾ ਜਬਰੀ ਕਬਜ਼ੇ ਕਰਨ ਦੀ ਬਾਰ-ਬਾਰ ਕੋਸ਼ਿਸ਼ ਜਿਹੜੀ ਆ ਸਰਕਾਰ ਕਰ ਰਹੀ ਆ। ਪਰ ਅੱਜ ਤੇ ਇਹਨਾਂ ਨੇ ਜਿਹੜਾ ਕਿਤੇ ਵਿੱਤਾਂ ਜਿਹੜੀਆਂ ਪੂਰੀਆਂ ਪਾਰ ਕਰ ਦਿੱਤੀਆਂ। ਇੰਨਾ ਤਸ਼ੱਦਦ ਜਿਹੜਾ ਸਾਡੇ ਬੰਦਿਆਂ ਤੇ ਕੀਤਾ ਵਾ, ਕਾਫੀ ਬੰਦੇ ਸਾਡੇ ਇੰਜਰਡ ਵੀ ਹੋਏ ਆ। ਸੋ ਇਹ ਬਿਲਕੁਲ ਬਰਦਾਸ਼ਤ ਨਹੀਂ ਹੋਊਗਾ। ਮੈਂ ਕਹਿੰਦਾ ਵੀ ਤੁਸੀਂ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਵੀ ਜ਼ਮੀਨਾਂ ਦੇ ਪੈਸੇ ਦਿੱਤਿਆਂ ਬਗੈਰ ਕਬਜ਼ੇ ਕਿਉਂ ਕਰਵਾਈਏ ਇਹਨਾਂ ਨੂੰ, ਕਿੱਦਾਂ ਕਰਨ ਦਈਏ ਇਹਨਾਂ ਨੂੰ? ਸਾਡੀਆਂ ਜਿਹੜੀਆਂ ਪੁੱਤਾਂ ਵਾਂਗੂ ਪਾਲੀਆਂ ਫਸਲਾਂ ਵਿੱਚ ਵਾਹ ਵਾਹ ਕੇ ਤੇ ਲੋਕਾਂ ਨੂੰ ਜਿਹੜਾ ਵਾ ਉਹ ਜਲੀਲ ਵੀ ਕਰ ਰਹੇ ਆ ਤੇ ਸਾਡੇ ਨੁਕਸਾਨ ਵੀ ਕਰ ਰਹੇ ਆ। ਪੈਸੇ ਦਿੱਤਿਆਂ ਬਗੈਰ ਕਿਸੇ ਨੂੰ ਬੰਨਾ ਨਹੀਂ ਟੱਪਣ ਦਿੰਦੇ ਲੋਕ, ਤੇ ਇਹ ਕਹਿੰਦੇ ਆ ਵੀ ਅਸੀਂ ਕਬਜ਼ੇ ਕਰਕੇ ਨੈਸ਼ਨਲ ਹਾਈਵੇ ਬਣਾ ਦਈਏ। ਸੋ ਇਹ ਅਸਲ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਇੱਥੇ ਕਾਰਪੋਰੇਟ ਰਾਜ ਸਥਾਪਿਤ ਕਰਨਾ ਚਾਹੁੰਦੀ ਆ ਸਰਕਾਰ, ਤੇ ਜਿਹੜੇ ਤਰੀਕੇ ਨਾਲ ਇਹ ਜ਼ਬਰ ਤੇ ਉਤਰ ਕੇ ਆਈ ਆ, ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਤੁਸੀਂ ਵੇਖਿਓ ਆਉਣ ਵਾਲੇ ਸਮੇਂ ਦੇ ਵਿੱਚ।